ਸੋਨੀਆ। ਬੱਚਿਆਂ ਨੂੰ ਪਤਾ ਨਹੀਂ ਭਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕਿ ਡਿੱਗ ਗਏ। ਮੈਨੂੰ ਤੇ ਮੈਂ ਘਰ ਨਹੀਂ, ਨਾ ਮੈਂ ਨਾ ਮੇਰਾ ਘਰ ਵਾਲਾ ਘਰ ਸੀਗੇ। ਤੇ ਜਦੋਂ ਮੈਂ ਦੇਖੇ, ਜਦੋਂ ਮੈਨੂੰ ਸੁਣਾ ਗਿਆ ਵਾ, ਤਿੰਨੇ ਬੱਚੇ ਥੱਲੇ, ਇੱਕ ਨੂੰ ਤੇ ਦੋਵਾਂ ਨੂੰ ਤੇ ਮੈਂ ਚਲੋ ਸਾਂਭ ਲਿਆ ਜਿੰਨਾ ਜ਼ਖਮੀ ਹੋਏ ਸੀ ਜ਼ਿਆਦੇ, ਤੇ ਜਿਹੜਾ ਤੀਜਾ ਸੀ ਉਹ ਕਹਿੰਦੇ ਹੈ ਹੀ ਨਹੀਂ ਆ ਥੱਲੇ। ਉਹ ਜਦੋਂ ਥੱਲੇ ਕੱਢਿਆ ਤੇ ਉਹਦੇ ਨਾਸਾਂ ਚੋਂ ਵੀ ਖੂਨ, ਕੰਨਾਂ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਉਂਦਾ ਪਿਆ ਸੀ। ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ। ਮੈਨੂੰ ਪਹਿਲਾਂ ਹੀ ਸੁੱਝ ਗਈ ਸੀ ਕਿ ਮੇਰਾ ਮੁੰਡਾ ਪੂਰਾ ਹੋ ਗਿਆ, ਪਰ ਇਹ ਫਿਰ ਵੀ ਕਹਿੰਦੇ ਭਾਟੀ ਦੇ ਹਸਪੀਟਲ ਖੜਨਾ ਖੜਿਆ, ਉਹਨੇ ਜਵਾਬ ਦੇ ਦਿੱਤਾ।
ਕਿੰਨੀ ਉਮਰ ਸੀ ਮੁੰਡੇ ਦੀ?
8 ਸਾਲ ਦਾ ਆ।
ਦੂਜੇ ਜ਼ਖਮੀ ਹੋਏ ਉਹਨਾਂ?
ਇੱਕ 9 ਸਾਲ ਦਾ, ਇੱਕ 5 ਸਾਲ ਦਾ ਹੈ, ਜਿਹਦਾ ਚੂਲਾ ਟੁੱਟਾ ਆ, ਉਹਦਾ ਸਾਗਰ ਨਾਮ ਹੈ। ਅਸੀਂ ਰਹਿੰਦੇ ਉੱਚੇ ਠੀਕਰੀਵਾਲ ਆ ਤੇ ਅਸੀਂ ਇੱਥੇ ਤਾਂ ਰਹਿੰਦੇ ਕਿ ਸਾਡਾ ਉਧਰ ਅਜੇ ਮਕਾਨ ਨਹੀਂ ਬਣਿਆ, ਅਸੀਂ ਉੱਦਾਂ ਹੀ ਰਹਿੰਦੇ ਪਏ ਇੱਥੇ ਹਜੇ ਡੇਰੇ ਤੇ ਉੱਦਾਂ ਹੀ ਰਹਿੰਦੇ ਹਜੇ, ਤੇ ਕਿਰਾਇਆ ਨਹੀਂ ਲੈਂਦੇ, ਉਹ ਚੰਗੇ ਨੇ।
ਤੇ ਬੰਦੇ ਦੀ ਪਛਾਣ ਹੋਈ ਕਿ ਤੇ ਐਕਸੀਡੈਂਟ ਕੀਤਾ?
ਉਹ ਸਾਰੇ ਜਾਣੇ ਚੰਗੇ ਭਲੇ ਵਾਕਫ ਸੀਗੇ ਤੇ ਉਹ ਕਹਿੰਦੇ ਵੀ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕਿ ਕਿਹਾ ਨਾ ਚੜੋ, ਪਰ ਫਿਰ ਵੀ ਕਹਿੰਦੇ ਬੱਚੇ ਚੜ ਗਏ। ਅੱਗੋਂ ਬੱਚਿਆਂ ਦਾ ਹੀ ਕਸੂਰ ਕੱਢਦੇ, ਆਪਣਾ ਨਹੀਂ ਮੰਨਦੇ ਉਹ। ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਹੈ? ਬੱਚੇ ਭਗਤਪੁਰੇ ਦੇ ਆ ਨਾ, ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ, ਮੇਨ ਸਰਪੰਚ ਉਹੀ ਆ। ਮੰਗ ਭਾਜੀ ਮੇਰੀ ਇਹੋ, ਮੇਰਾ ਬੱਚਾ ਚਾਹੇ ਮੋੜ ਦੇਣ, ਬੱਚਾ ਮੋੜ ਦੇਣ ਮੇਰਾ।
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ, ਮੇਰਾ ਬੱਚਾ ਮੋੜ ਦੇਣ। ਏਡੀ ਔਖੀ ਤੁਹਾਨੂੰ ਪਤਾ ਬੱਚੇ ਪਾਲੀ ਦੇ, ਸੌਖੇ ਪਾਲੀ ਦੇ ਆ ਬੱਚੇ। ਪੁਲਿਸ ਦੇ ਆਉਣ ਤੋਂ ਪਹਿਲਾਂ ਹੀ, ਜਦੋਂ ਪੁਲਿਸ ਇੱਥੇ ਆਈ ਉਹ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਗਏ ਸੀ ਕੱਢ ਕੇ ਉਹ।
ਤੇ ਆਹ ਕਿਹਦਾ ਟਰੈਕਟਰ ਹੈ?
ਇਹ ਉਹਨਾਂ ਦਾ ਹੀ ਹੈ ਵੀ, ਟਰਾਲੀ ਉਹਨਾਂ ਦੀ ਹੈ। ਇੱਥੇ ਲੱਗੀ ਰਹਿਣ ਦੇ ਤੇ ਬੂਹੇ ਵੀ ਖੁੱਲੇ ਉੱਦਾਂ ਹੀ ਛੱਡ ਕੇ ਸਾਡੇ।
ਰਿਸ਼ਪਾਲ ਸਿੰਘ।
ਕੀ ਲੱਗਦੇ ਤੇਰੇ ਇਹਦਾ?
ਮੇਰਾ ਭਣੇਵਾਂ ਲੱਗਦਾ ਜੀ। ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਤੁਹਾਨੂੰ ਪਤਾ ਅੱਗੇ ਕੰਮ ਕਰਕੇ ਗੁਜ਼ਾਰਾ ਕਰਦੇ, ਮੇਰੇ ਭਾਜੀ ਹੁਣੀ ਵੀ ਗੁਜ਼ਾਰਾ ਕਰਦੇ। ਇਹਨਾਂ ਨੂੰ ਇਹ ਪੁਲਿਸ ਆਉਣ ਤੋਂ ਪਹਿਲਾਂ ਟਰੈਕਟਰ ਲੈ ਗਏ, ਟਰੈਕਟਰ ਟਰਾਲੀ। ਇਹਨਾਂ ਦਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ।
ਕੱਲ ਫੋਨ ਆਇਆ ਕਿਸੇ ਮੋਤਬਰ ਬੰਦੇ ਦਾ ਕਿ ਖਾਰਾ ਪਿੰਡ ਤੋਂ ਜਿਹੜੀ ਠੀਕਰੀਵਾਲ ਨੂੰ ਸੜਕ ਜਾਂਦੀ ਹੈ, ਉੱਥੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ, ਇੱਕ 10 ਸਾਲ ਦਾ, ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ, ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਤੇ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਡਿੱਗ ਪਿਆ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਤੇ ਦੋ ਬੱਚੇ ਸੀ ਉਹਨਾਂ ਦੇ ਸੱਟਾਂ ਲੱਗੀਆਂ ਨੇ। ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ। ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲੇ ਭੇਜਿਆ ਸੀ ਤੇ ਉਹਦੇ ਫਾਦਰ ਲੱਕੀ ਦੇ ਵੱਲੋਂ ਜਿਹੜਾ ਵਾ ਜੋ ਵੀ ਬਿਆਨ ਲਿਖਾਇਆ ਗਿਆ, ਉਹਦੇ ਮੁਤਾਬਕ ਅਸੀਂ ਜਿਹੜੀ ਆ ਉਹ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਵਾ ਜਲਦੀ ਅਸੀਂ, ਉਹਦਾ ਨਾਂ ਅਜੇ ਛੋਟਾ ਦੇਬੀ ਦੇਬੀ ਕਹਿੰਦੇ ਆ, ਪਤਾ ਉਹਦਾ ਲੱਗ ਜਾਏਗਾ ਤੇ ਹੁਣ ਜਲਦੀ ਜਿਹੜਾ ਉਹ।
ਕਿਹੜੀ ਧਾਰਾ ਲੱਗੀ ਹੈ?
ਉਹਦੇ 304 ਏ, 337, 338 ਆਈਪੀਸੀ ਦੀਆਂ ਬਣਦੀਆਂ, ਬੀਐਨਐਸ ਉਹਨੂੰ ਕਨਵਰਟ ਕਰਕੇ ਟਰੈਕਟਰ ਉੱਥੋਂ ਭਜਾ ਕੇ ਲੈ ਗਏ ਸੀਗੇ। ਤੇ ਉਹ ਵੀ ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲ ਆ, ਉਹਦੀ ਲੱਤ ਟੁੱਟ ਗਈ, ਉਹਦਾ ਇਲਾਜ ਚੱਲ ਰਿਹਾ। ਇੱਕ ਠੀਕ ਹੈ, ਉਹਦੇ ਪੱਟੀਆਂ ਪੁੱਟੀਆਂ ਕਰਾ ਕੇ ਤੇ ਘਰੇ ਭਿਜਵਾ ਦਿੱਤਾ ਸੀ, ਉਹ ਠੀਕ ਹੈ।
ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਤੇ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਡਿੱਗ ਪਿਆ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਤੇ ਦੋ ਬੱਚੇ ਸੀ, ਉਹਨਾਂ ਦੇ ਸੱਟਾਂ ਲੱਗੀਆਂ ਨੇ। ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ। ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲੇ ਭੇਜਿਆ ਸੀ ਤੇ ਉਹਦੇ ਫਾਦਰ ਲੱਕੀ ਦੇ ਵੱਲੋਂ ਜਿਹੜਾ ਉਹ ਜੋ ਵੀ ਬਿਆਨ ਲਿਖਾਇਆ ਗਿਆ, ਉਹਦੇ ਮੁਤਾਬਕ ਅਸੀਂ ਜਿਹੜੀ ਆ ਉਹ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਉਹ ਜਲਦੀ ਅਸੀਂ, ਉਹਦਾ ਨਾਂ ਅਜੇ ਛੋਟਾ ਦੇਬੀ ਦੇਬੀ ਕਹਿੰਦੇ ਆ, ਪਤਾ ਪੂਰਾ ਲੱਗ ਜਾਏਗਾ ਤੇ ਹੁਣ ਜਲਦੀ ਜਿਹੜਾ ਉਹ।
ਕਿਹੜੀ ਧਾਰਾ ਲੱਗੀ ਹੈ?
ਉਹਦੇ 304 ਏ, 337, 338 ਆਈਪੀਸੀ ਦੀਆਂ ਬਣਦੀਆਂ, ਬੀਐਨਐਸ ਉਹਨੂੰ ਕਨਵਰਟ ਕਰਕੇ ਟਰੈਕਟਰ ਉੱਥੋਂ ਭਜਾ ਕੇ ਲੈ ਗਏ ਸੀਗੇ। ਤੇ ਉਹ ਵੀ ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲ ਆ, ਉਹਦੀ ਲੱਤ ਟੁੱਟ ਗਈ, ਉਹਦਾ ਇਲਾਜ ਚੱਲ ਰਿਹਾ। ਇੱਕ ਠੀਕ ਹੈ, ਉਹਦੇ ਪੱਟੀਆਂ ਪੁੱਟੀਆਂ ਕਰਾ ਕੇ ਤੇ ਘਰੇ ਭਿਜਵਾ ਦਿੱਤਾ ਸੀ, ਉਹ ਠੀਕ ਹੈ।